ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ Punjabi elective Punjabi elective B A semester fifth ਦੇ ਜਿਹੜੇ ਕਿ ਆਪਾਂ ਪ੍ਰਸੰਗ ਸਹਿਤ ਵਿਆਖਿਆ ਕਰ ਰਹੇ ਹਾਂ। ਟੋਟਲ ਕਵੀ ਹੈਗੇ ਨੇ ਪੰਜ ਪੰਜ। ਤੁਹਾਨੂੰ ਮੈਂ ਕਿਹਾ ਵੀ ਜਾਂ ਤਾਂ ਫਸਟ ਥ੍ਰੀ ਕਰ ਲਓ ਜਾਂ ਲਾਸਟ ਥ੍ਰੀ ਕਰ ਲਓ, ਹੈ ਨਾ। ਵਾਰਿਸ ਸ਼ਾਹ, ਹਾਸ਼ਮ, ਅਹਿਮਦ ਯਾਰ, ਇਹ ਨੇ ਪਹਿਲੇ ਤਿੰਨ, ਆਪਾਂ ਨੇ ਆਲਰੇਡੀ ਚੈਨਲ 'ਤੇ ਕਰਵਾਤੇ ਅਤੇ ਫਜ਼ਲ ਸ਼ਾਹ ਵੀ ਕਰਵਾਤਾ। ਲਾਸਟ ਦੇ ਵਿੱਚ ਹੈਗੇ ਨੇ ਅਹਿਮਦ ਯਾਰ, ਸ਼ਾਹ ਮੁਹੰਮਦ ਅਤੇ ਫਜ਼ਲ ਸ਼ਾਹ। ਮਤਲਬ ਕਿ ਅਹਿਮਦ ਯਾਰ ਜਿਹੜੇ ਕਿ ਤਿੰਨਾਂ ਦੇ ਵਿੱਚ ਸਟਾਰਟਿੰਗ 'ਚ ਵੀ ਆਉਂਦਾ, ਲਾਸਟ 'ਚ ਵੀ ਆਉਂਦਾ, ਕਿਉਂਕਿ ਟੋਟਲ ਪੰਜ ਨੇ। ਤੁਹਾਨੂੰ ਇਹਨਾਂ 'ਚ ਇੱਕ ਪੱਕਾ ਮਿਲ ਜੂਗੀ। ਹੁਣ ਆਪਾਂ ਇਸ ਵੀਡੀਓ 'ਚ ਸ਼ਾਹ ਮੁਹੰਮਦ ਬਾਰੇ ਕਰਾਂਗੇ। ਬਾਕੀ ਸਾਰੇ ਰਾਈਟਰਾਂ ਦੇ ਆਪਾਂ ਨੇ ਜਿਹੜੇ ਕਿ ਪ੍ਰਸੰਗ ਸਹਿਤ ਵਿਆਖਿਆ ਅਪਲੋਡ ਕਰਤੀ ਅਤੇ ਨਾਲ ਦੀ ਨਾਲ ਉਹਨਾਂ ਦੇ ਜਿਹੜੇ ਕੇਂਦਰੀ ਮਤਲਬ ਕਿ ਵਿਸ਼ਾ ਵਸਤੂ ਨੇ ਸਤਰਾਂ ਦੇ, ਠੀਕ ਹੈ, ਜਿੰਨੇ ਵੀ ਹੈਗੇ ਨੇ ਉਹ ਸਾਰੇ ਆਪਾਂ ਇੱਕੋ ਵੀਡੀਓ 'ਚ ਅਪਲੋਡ ਕਰ ਰੱਖੇ ਨੇ। ਸ਼ਾਹ ਮੁਹੰਮਦ, ਹਾਂਜੀ, ਸ਼ਾਹ ਮੁਹੰਮਦ ਮਹਾਬਲੀ ਮਹਾਰਾਜਾ ਰਣਜੀਤ ਸਿੰਘ। ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾ ਗਿਆ। ਮੁਲਤਾਨ, ਕਸ਼ਮੀਰ, ਪਿਸ਼ੋਰ, ਚੰਬਾ, ਜੰਮੂ, ਕਾਂਗੜਾ ਕੋਟ ਨਿਭਾ ਗਿਆ। ਕੋਟ ਮਤਲਬ ਕਿ ਕਿਲ੍ਹਾ। ਤਿੱਬਤ ਦੇਸ਼, ਲਦਾਖ ਅਤੇ ਚੀਨ ਤੋੜੀ, ਸਿੱਕਾ ਆਪਣੇ ਨਾਮ ਚਲਾ ਗਿਆ। ਸ਼ਾਹ ਮੁਹੰਮਦ ਜਾਣ ਪੰਜਾਹ ਵਰਸਾ, ਅੱਛਾ ਰੱਜ ਕੇ ਰਾਜ ਕਮਾ ਗਿਆ। ਹਾਂਜੀ, ਇਹਦੇ ਵਿੱਚ ਪ੍ਰਸੰਗ ਦੇ ਵਿੱਚ ਕਿ ਇਹ ਕਾਵਿ ਟੋਟਾ ਸ਼ਾਹ ਮੁਹੰਮਦ ਰਚਨਾ ਜੰਗਨਾਮਾ ਸਿੰਘਾਂ ਅਤੇ ਫਿਰੰਗੀਆਂ ਦੇ ਵਿੱਚੋਂ ਲਿਆ ਗਿਆ ਅਤੇ ਜੋ ਕਿ ਮੱਧਕਾਲੀ ਮੁੱਢਲੇ ਬਸਤੀਵਾਦੀ ਕਾਲ ਦੀ ਪੰਜਾਬੀ ਕਵਿਤਾ ਕਾਵਿ ਸੰਗ੍ਰਹਿ ਮਹਾਬਲੀ ਰਣਜੀਤ ਸਿੰਘ ਸਿਰਲੇਖ ਹੇਠ ਦਰਜ ਹੈ। ਇਸ ਜੰਗਨਾਮੇ ਵਿੱਚ ਕਵੀ ਨੇ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਪਿੱਛੋਂ ਦਰਬਾਰ ਦੇ ਵਿੱਚ ਫੈਲੀ ਬੁਰਛਾਗਰਦੀ, ਸਿੰਘਾਂ ਅਤੇ ਅੰਗਰੇਜ਼ਾਂ ਦੀਆਂ ਲੜਾਈਆਂ ਅਤੇ ਪੰਜਾਬ ਉੱਪਰ ਅੰਗਰੇਜ਼ਾਂ ਦੇ ਕਬਜ਼ਾ ਹੋਣ ਦਾ ਬੜੇ ਹੀ ਕਰੁਣਾਮਈ ਢੰਗ ਨਾਲ ਵਰਣਨ ਕੀਤਾ। ਇਹਨਾਂ ਸਤਰਾਂ ਵਿੱਚ ਕਵੀ ਮਹਾਰਾਜਾ ਰਣਜੀਤ ਸਿੰਘ ਦੀ ਉਸਤਤ ਕਰਦਿਆਂ ਹੋਏ ਉਹਦੀ ਸ਼ਕਤੀ ਅਤੇ ਰਾਜ ਦਾ ਵਿਸਥਾਰ ਕਰਨ ਦਾ ਵਰਣਨ ਕਰਦਾ। ਕਵੀ ਲਿਖਦਾ ਕਿ ਮਹਾਬਲੀ ਰਣਜੀਤ ਸਿੰਘ ਅਜਿਹਾ ਸੂਰਮਾ ਪੈਦਾ ਹੋਇਆ ਕਿ ਉਸਨੇ ਆਪਣੀ ਤਾਕਤ ਦੇ ਨਾਲ ਸਾਰਾ ਮੁਲਕ ਹਿਲਾ ਕੇ ਰੱਖਤਾ। ਉਹਨੇ ਮੁਲਤਾਨ, ਕਸ਼ਮੀਰ, ਪਿਸ਼ੋਰ, ਚੰਬਾ, ਜੰਮੂ ਅਤੇ ਕਾਂਗੜੇ ਇਹਨਾਂ ਥਾਵਾਂ ਦੇ ਸਾਰੇ ਕਿਲ੍ਹਿਆਂ ਨੂੰ ਜਿੱਤ ਲਿਆ ਅਤੇ ਉਸਦੇ ਰਾਜ ਦੀਆਂ ਹੱਦਾਂ ਚੀਨ, ਲਦਾਖ ਅਤੇ ਤਿੱਬਤ ਤੱਕ ਫੈਲ ਗਈਆਂ। ਕਵੀ ਕਹਿੰਦਾ ਕਿ ਇਸ ਤਰ੍ਹਾਂ ਉਹਨੇ ਪੰਜਾਹ ਸਾਲ ਸੋਹਣਾ ਰੱਜ ਕੇ ਰਾਜ ਕੀਤਾ। ਅੱਗੇ ਹੋ ਗਿਆ, ਜਦੋਂ ਹੋਏ ਸਰਕਾਰ ਦੇ ਸਵਾਸ ਪੂਰੇ, ਜਮ੍ਹਾਂ ਹੋਏ ਨੀ ਸ ਸਭ ਸਰਦਾਰ ਮੀਆਂ। ਚੇਤ ਸਿੰਘ ਨੂੰ ਮਾਰਿਆ ਕੌਰ ਸਾਹਿਬ, ਸ਼ੁਰੂ ਹੋਈ ਦਰਬਾਰ ਤਲਵਾਰ ਮੀਆਂ। ਖੜਗ ਸਿੰਘ ਮਹਾਰਾਜੇ ਨੇ ਢਾਹ ਮਾਰੀ, ਹੋਇਆ ਮੁੱਢ ਕਦੀਮ ਦਾ ਜਾਰ ਮੀਆਂ। ਸ਼ਾਹ ਮੁਹੰਮਦ ਅਸਾਂ ਵੀ ਨਾਲ ਮਰਨਾ, ਸਾਡਾ ਇਹੋ ਕੋਲ ਕੌਲ ਕਰਾਰ ਮੀਆਂ। ਕੌਰ ਸਾਹਿਬ ਕੰਵਰ ਨੌ ਨਿਹਾਲ, ਖੜਗ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਵੱਡਾ ਪੁੱਤਰ। ਮੁੱਢ ਕਦੀਮ ਮਤਲਬ ਕਿ ਪੁਰਾਣਾ। ਹਾਂਜੀ, ਇਸ ਪ੍ਰਸੰਗ ਤੋਂ ਹੀ ਆ ਜਾਊਗਾ ਵਿਆਖਿਆ ਦੇ ਵਿੱਚ। ਹਾਂਜੀ, ਇਹਨਾਂ ਸਤਰਾਂ ਵਿੱਚ ਕਵੀ ਨੇ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਮਗਰੋਂ ਦਰ ਫੈਲੇ ਦਰ ਦੁਰਸ਼ ਮਤਲਬ ਕਿ ਦਰਬਾਰ ਦੇ ਵਿੱਚ ਜਿਹੜਾ ਬੁਰਸ਼ਾਗਰਦੀ ਫੈਲ ਗਈ, ਉਹਦਾ ਦੱਸਿਆ ਗਿਆ ਵੀ ਮਹਾਰਾ ਖੜਕ ਸਿੰਘ ਦੇ ਰਾਜ ਦੇ ਖੜਕ ਸਿੰਘ ਦੇ ਰਾਜ ਦੇ ਵਿੱਚ ਉਸਦੇ ਸੁਪੁੱਤਰ ਕੰਵਰ ਨੌ ਨਿਹਾਲ ਸਿੰਘ ਦੁਆਰਾ ਉਸਦੇ ਇੱਕ ਮਿੱਤਰ ਚੇਤ ਸਿੰਘ ਦੇ ਮਾਰੇ ਜਾਣ ਨਾਲ ਸਿੱਖ ਦਰਬਾਰ ਦੇ ਵਿੱਚ ਬੁਰਸ਼ਾਗਰਦੀ ਹੋਣ ਦਾ ਆਰੰਭ ਹੋਣ ਦਾ ਜ਼ਿਕਰ ਕੀਤਾ। ਵਿਆਖਿਆ ਦੇ ਵਿੱਚ ਰਣਜੀਤ ਸਿੰਘ ਦੇ ਜਦੋਂ ਸਵਾਸ ਪੂਰੇ ਹੋਏ ਤਾਂ ਸਾਰੇ ਸਰਦਾਰ ਇਕੱਠੇ ਹੋਏ। ਰਣਜੀਤ ਸਿੰਘ ਦੇ ਉੱਤਰਾਧਿਕਾਰੀ ਮਹਾਰਾਜਾ ਖੜਕ ਸਿੰਘ ਦੇ ਮਿੱਤਰ ਚੇਤ ਸਿੰਘ ਨੂੰ ਕੰਵਰ ਨੌ ਨਿਹਾਲ ਸਿੰਘ ਨੇ ਮਾਰਤਾ। ਇਸ ਤੋਂ ਪਿੱਛੋਂ ਲਾਹੌਰ ਦਰਬਾਰ ਦੇ ਵਿੱਚ ਤਲਵਾਰ ਚੱਲਣੀ ਆਰੰਭ ਹੋ ਗਈ, ਸ਼ੁਰੂ ਹੋ। ਮਹਾਰਾਜਾ ਖੜਕ ਸਿੰਘ ਨੇ ਸਾਰਾ ਜ਼ੁਲਮ ਹੁੰਦਿਆਂ ਦੇਖ ਕੇ ਢਾਹ ਮਾਰੀ, ਕਿਉਂਕਿ ਉਸਦਾ ਪੁਰਾਣਾ ਯਾਰ ਆ ਜਿਹੜੇ ਕਿ ਮਾਰ ਦਿੱਤਾ ਗਿਆ ਸੀ। ਤਾਂ ਕਵੀ ਕਹਿੰਦਾ ਕਿ ਮਹਾਰਾਜਾ ਖੜਕ ਸਿੰਘ ਦਾ ਦਿਲ ਕਹਿ ਰਿਹਾ ਸੀ ਕਿ ਮੇਰਾ ਆਪਣੇ ਮਿੱਤਰ ਨਾਲ ਇਕਰਾਰ ਸੀ ਕਿ ਮੈਂ ਵੀ ਉਹਦੇ ਨਾਲ ਹੀ ਮਰਨਾ, ਇਸ ਕਰਕੇ ਹੁਣ ਮੈਂ ਵੀ ਮਰ ਜਾਣਾ ਹੈ। ਹਾਂਜੀ, ਅੱਗੇ ਹੈਗਾ ਗਰਕ ਜਾਵੇ ਦਰਬਾਰ ਮੀਆਂ, ਮੇਰੇ ਬੈਠਿਆਂ ਇਹਨਾਂ ਨੇ ਖੂਨ ਕੀਤਾ, ਇਹ ਤਾਂ ਗਰਕ ਜਾਵੇ ਦਰਬਾਰ ਮੀਆਂ। ਪਿੱਛੇ ਸਾਡੇ ਵੀ ਕੌਰ ਨਾ ਰਾਜ ਕਰਸੀ, ਅਸੀਂ ਮਰਾਂਗੇ ਇਸ ਨੂੰ ਮਾਰ ਮੀਆਂ। ਲਾਹੌਰ ਦਾ ਇਹਨਾਂ ਨੇ ਖੂਨ ਕੀਤਾ, ਇਹ ਤਾਂ ਮਰਨਗੇ ਸਭ ਦਰਬਾਰ ਮੀਆਂ। ਸ਼ਾਹ ਮੁਹੰਮਦ ਦਾ ਹੋਈ ਹੁਣ ਮੌਤ ਸਸਤੀ, ਖਾਲੀ ਨਹੀਂ ਜਾਣਾ ਕੋਈ ਵਾਰ ਮੀਆਂ। ਖੂਨ ਕੀਤਾ, ਕਤਲ ਕਰਸੀ ਹੋ ਗਿਆ ਕਰੇਗਾ। ਹਾਂਜੀ, ਇਹਦੇ ਵਿੱਚ ਇਹਨਾਂ ਸਤਰਾਂ ਵਿੱਚ ਆਪਣੇ ਮਿੱਤਰ ਚੇਤ ਸਿੰਘ ਦੀ ਕੰਵਰ ਨੌ ਨਿਹਾਲ ਸਿੰਘ ਦੇ ਹੱਥੋਂ ਹੋਈ ਮੌਤ ਦੇਖ ਕੇ ਮਹਾਰਾਜਾ ਖੜਕ ਸਿੰਘ ਦੇ ਦੁੱਖ ਨੂੰ ਬਿਆਨ ਕੀਤਾ ਗਿਆ। ਮਹਾ ਮਹਾਰਾਜਾ ਖੜਕ ਸਿੰਘ ਕਹਿ ਰਿਹਾ ਸੀ ਕਿ ਇਹਨਾਂ ਸਰਦਾਰਾਂ ਨੇ ਮੇਰੇ ਬੈਠਿਆਂ ਮੇਰੇ ਮਿੱਤਰ ਚੇਤ ਸਿੰਘ ਦਾ ਖੂਨ ਕੀਤਾ, ਮੈਂ ਚਾਹੁੰਦਾ ਹਾਂ ਕਿ ਇਹੋ ਜਿਹੇ ਸਰਦਾਰਾਂ ਦਾ ਦਰਬਾਰ ਗਰਕ ਹੋ ਜਾਵੇ। ਕੰਵਰ ਨੌ ਨਿਹਾਲ ਸਿੰਘ ਮੇਰੇ ਪਿੱਛੋਂ ਰਾਜ ਨਹੀਂ ਕਰ ਸਕਦਾ, ਮੈਂ ਇਹਨੂੰ ਮਾਰ ਕੇ ਆਪ ਮਰ ਜਾਣਾ। ਇਹਨਾਂ ਸਰਦਾਰਾਂ ਨੇ ਲਾਹੌਰ ਦਰਬਾਰ ਦਾ ਖੂਨ ਕੀਤਾ, ਇਹਨਾਂ ਦੀਆਂ ਅਜਿਹੀਆਂ ਕਰਤੂਤਾਂ ਕਰਕੇ ਇਹ ਆਪਸ ਦੇ ਵਿੱਚ ਲੜ ਕੇ ਮਰ ਜਾਣਗੇ। ਕਵੀ ਆਖਦਾ ਕਿ ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਦੇ ਪਿੱਛੋਂ ਸ਼ੁਰੂ ਤੋਂ ਹੀ ਤਲਵਾ ਤਲਵਾਰ ਚੱਲਣੀ ਸ਼ੁਰੂ ਹੋ ਗਈ ਅਤੇ ਇੱਕ ਦਿਨ ਵੀ ਅਜਿਹਾ ਨਾ ਬੀਤਿਆ ਜਿਸ ਦਿਨ ਕੋਈ ਕਤਲ ਨਾ ਹੋਇਆ ਹੋਵੇ। ਅੱਗੇ ਹੈਗਾ ਇੱਕ ਦੂਤ ਨੇ ਕੀ ਦੇਖ ਕੇ ਫਿਕਰ ਕੀਤਾ, ਪਲਕ ਵਿੱਚ ਦਰਵਾਜ਼ੇ ਦੇ ਆਇਆ ਈ, ਜਿਹੜਾ ਧੁਰ ਦਰਗਾਹ ਦਾ ਹੁਕਮ ਮੰਨਦਾ, ਦੇਖੋ ਉਸਨੇ ਖੂਬ ਵਜਾਇਆ ਈ। ਅੰਦਰ ਤਰਫ ਹਵੇਲੀ ਦੀ ਤੁਰ ਜਾਂਦੇ ਛੱਜਾ ਢਾਹ ਦੋਹਾਂ ਉੱਤੇ ਪਾਇਆ ਈ। ਸ਼ਾਹ ਮੁਹੰਮਦ ਊਧਮ ਸਿੰਘ ਥਾਂ ਮੋਇਆ, ਕੌਰ ਸਾਹਿਬ ਵੀ ਸਹਿਕਦਾ ਆਇਆ ਈ। ਵਜਾਇਆ ਮਤਲਬ ਕਿ ਪੂਰਾ ਕੀਤਾ। ਹਾਂਜੀ, ਇਹਨਾਂ ਦੇ ਵਿੱਚ ਵਿਆਖਿਆ ਦੇ ਵਿੱਚ ਜਿਹੜੇ ਕਿ ਇਹਨਾਂ ਸਤਰਾਂ ਦੇ ਵਿੱਚ ਕਵੀ ਖੜਕ ਸਿੰਘ ਦੇ ਦਾਹ ਸੰਸਕਾਰ ਪਿੱਛੋਂ ਕੰਵਰ ਨੌ ਨਿਹਾਲ ਸਿੰਘ ਅਤੇ ਊਧਮ ਸਿੰਘ ਦੀ ਮੌਤ ਹੋਣ ਦਾ ਜ਼ਿਕਰ ਕਰਦਾ। ਤਾਂ ਮਹਾਰਾਜਾ ਖੜਕ ਸਿੰਘ ਦਾ ਸੰਸਕਾਰ ਕਰਕੇ ਸਾਰੇ ਵਾਪਸ ਆ ਰਹੇ ਸੀ, ਤਾਂ ਧਰਮ ਰਾਜੇ ਦੇ ਹੁਕਮ ਅਨੁਸਾਰ ਉਹਦਾ ਇੱਕ ਦੂਤ ਕਾਹਲੀ ਕਾਹਲੀ ਦਰਵਾਜ਼ੇ 'ਤੇ ਆ ਗਿਆ ਅਤੇ ਜਿਹੜਾ ਕਿ ਉਹਨੂੰ ਧੁਰੋਂ ਦਰ ਦਰਗਾਹੋਂ ਹੁਕਮ ਮਿਲਿਆ ਹੋਇਆ ਸੀ, ਉਹਨੇ ਉਸਨੂੰ ਪੂਰੀ ਤਰ੍ਹਾਂ ਨਿਭਾ ਦਿੱਤਾ। ਉਸਨੇ ਕੀ ਕੀਤਾ ਕਿ ਜਦੋਂ ਕੰਵਰ ਅਤੇ ਊਧਮ ਸਿੰਘ ਹਵੇਲੀ ਵੱਲ ਨੂੰ ਜਾ ਰਹੇ ਸੀ ਤਾਂ ਡਿਊਟੀ ਦਾ ਛੱਜਾ ਢਾਹ ਕੇ ਉਹਨਾਂ 'ਤੇ ਸੁੱਟ ਦਿੱਤਾ। ਇਸ ਸਮੇਂ ਛੱਜੇ ਹੇਠਾਂ ਆ ਕੇ ਊਧਮ ਸਿੰਘ ਤਾਂ ਉੱਥੇ ਹੀ ਮਰ ਗਿਆ, ਪਰ ਕੰਵਰ ਨੌ ਨਿਹਾਲ ਨੂੰ ਸਹਿਕਦੇ ਨੂੰ ਬਾਹਰ ਕੱਢ ਲਿਆ ਗਿਆ। ਕੁਝ ਸਮੇਂ ਪਿੱਛੋਂ ਉਹਨਾਂ ਦੀ ਵੀ ਮੌਤ ਹੋ ਗਈ।
ਹਾਂਜੀ, ਅੱਗੇ ਹੈਗਾ ਸ਼ੇਰ ਸਿੰਘ ਗੱਦੀ ਉੱਤੇ ਬੈਠ ਕੇ ਜੀ ਰਾਣੀ ਕੈਦ ਕਰਕੇ ਕਿਲ੍ਹੇ ਵਿੱਚ ਪਾਈ। ਘਰ ਬੈਠਿਆਂ ਰੱਬ ਨੇ ਰਾਜ ਕੀਤਾ, ਉਹ ਤਾਂ ਮੱਲ ਬੈਠਾ ਸਾਰੀ ਪਾਤਸ਼ਾਹੀ। ਬਰਸ ਹੋਇਆ ਜਾਂ ਰਾਣੀ ਨੂੰ ਕੈਦ ਕਰ ਕੈਦ ਅੰਦਰ ਰਾਣੀ ਦਿਲ ਦੇ ਵਿੱਚ ਜੋ ਜਿੱਚ ਆਹੀ, ਸ਼ਾਹ ਮੁਹੰਮਦਾ ਮਾਰ ਕੇ ਚੰਦ ਕੌਰਾਂ ਸ਼ੇਰ ਸਿੰਘ ਨੇ ਗਲੋਂ ਬਲਾ ਲਾਹੀ। ਰਾਣੀ ਹੋ ਗਿਆ ਚੰਦ ਕੌਰ, ਜਿੱਚ ਹੋ ਗਿਆ ਤੰਗ ਚੁੱਭਦੀ। ਇਹਨਾਂ ਸਤਰਾਂ ਵਿੱਚ ਕਵੀ ਨੇ ਸ਼ੇਰ ਸਿੰਘ ਦੁਆਰਾ ਰਾਜ ਗੱਦੀ ਨੂੰ ਕਾਬੂ ਕਰਨ ਮਗਰੋਂ ਰਾਣੀ ਚੰਦ ਕੌਰ ਨੂੰ ਕੈਦ ਕਰਨ ਤੇ ਫਿਰ ਮਾਰ ਦੇਣ ਦਾ ਜ਼ਿਕਰ ਹੈ। ਹਾਂਜੀ, ਹੁਣ ਜਦੋਂ ਸ਼ੇਰ ਸਿੰਘ ਰਾਜਗੱਦੀ ਉੱਤੇ ਬੈਠ ਗਿਆ ਤਾਂ ਉਹਨੇ ਚੰਦ ਕੌਰ ਨੂੰ ਕਿਲ੍ਹੇ ਵਿੱਚ ਕੈਦ ਕਰ ਲਿਆ। ਸ਼ੇਰ ਸਿੰਘ ਨੂੰ ਤਾਂ ਰੱਬ ਨੇ ਘਰ ਬੈਠੇ ਹੀ ਰਾਜ ਦੇ ਦਿੱਤਾ ਸੀ। ਇਸ ਤਰ੍ਹਾਂ ਸਾਰੀ ਬਾਦਸ਼ਾਹੀ ਮਲ ਕੇ ਬੈਠ ਗਿਆ। ਰਾਣੀ ਨੂੰ ਕੈਦ ਹੋਇਆਂ ਇੱਕ ਸਾਲ ਹੋ ਗਿਆ ਸੀ। ਉਹ ਦਿਲ ਦੇ ਵਿੱਚ ਬੜੀ ਦੁੱਖ ਦੁਖੀ ਸੀ। ਉਹ ਕਵੀ ਕਹਿੰਦਾ ਕਿ ਰਾਣੀ ਚੰਦ ਕੌਰ ਦੇ ਜਿਉਂਦੇ ਸ਼ੇਰ ਸਿੰਘ ਚੈਨ ਨਾਲ ਰਾਜ ਨਹੀਂ ਸੀ ਕਰ ਸਕਦਾ, ਇਸ ਕਰਕੇ ਉਸਨੇ ਉਹਨੂੰ ਮਰਵਾ ਕੇ ਆਪਣੇ ਗਲੋਂ ਬਲਾ ਲਾਹ ਦਿੱਤੀ। ਅੱਗੇ ਹੈਗਾ ਸ਼ੇਰ ਸਿੰਘ ਨੂੰ ਰੱਬ ਨੇ ਰਾਜ ਦਿੱਤਾ, ਲਿਆ ਖੋਹ ਲਾਹੌਰ ਜੋ ਰਾਣੀਆਂ ਥੀ, ਸੰਧਾਂ ਵਾਲੀਆਂ ਦੇ ਦੇਸੋਂ ਪੈਰ ਖਿਸਕੇ, ਜਾ ਕੇ ਪੁੱਛ ਲੈ ਰਾਹ ਪਧਾਣੀਆਂ ਥੀ। ਮੁੜ ਕੇ ਫਿਰ ਅਜੀਤ ਸਿੰਘ ਲਾਈ ਬਾਜੀ, ਪੈਦਾ ਹੋਇਆ ਸੀ ਅਸਲ ਸਵਾਣੀਆਂ ਥੀ। ਸ਼ਾਹ ਮੁਹੰਮਦ ਦਾ ਜੰਮਿਆ ਅਲੀ ਅਕਬਰ, ਆਂਦਾ ਬਾਪ ਨੂੰ ਕਾਲਿਆਂ ਪਾਣੀਆਂ ਥੀ। ਅਸਲ ਸਵਾਣੀਆਂ ਬਹਾਦਰ ਇਸਤਰੀ, ਅਲੀ ਅਕਬਰ ਭਾਵ ਮੁਹੰਮਦ ਅਕਬਰ, ਜੋ ਕਿ ਕਾਬਲ ਦੇ ਹਾਕਮ ਅਮੀਰ ਦੋਸਤ ਮੁਹੰਮਦ ਖਾਨ ਦਾ ਪੁੱਤਰ ਸੀ। ਉਸ ਨੇ ਆਪਣੀ ਵੀਰਤਾ ਨਾਲ ਅੰਗਰੇਜ਼ਾਂ ਦੇ ਗੋਡੇ ਲਵਾ ਦਿੱਤੇ ਸੀ ਕਾਲਿਆਂ ਪਾਣੀਆਂ ਥੀ ਦੇਸ਼ ਨਿਕਾਲੇ ਤੋਂ। ਹਾਂਜੀ, ਇਹਨਾਂ ਦੇ ਵਿੱਚ ਕਵੀ ਨੇ ਸ਼ੇਰ ਸਿੰਘ ਦੇ ਰਾਜ ਦੇ ਵਿੱਚ ਸੰਧਾਂ ਵਾਲੇ ਦੇ ਮੁੜ ਪੰਜਾਬ ਦੇ ਵਿੱਚ ਆ ਜਾਣ ਦਾ ਜ਼ਿਕਰ ਹੈ। ਸ਼ੇਰ ਸਿੰਘ ਨੂੰ ਰੱਬ ਨੇ ਰਾਜ ਦਿੱਤਾ, ਉਸਨੇ ਲਾਹੌਰ ਰਾਣੀਆਂ ਤੋਂ ਖੋਹ ਲਿਆ। ਇਸ ਤੋਂ ਪਹਿਲਾਂ ਸੰਧੇ ਵਾਲੇ ਨੂੰ ਵੀ ਦੇਸ਼ ਦੇ ਚੋਂ ਕੱਢ ਦਿੱਤਾ ਗਿਆ ਸੀ। ਇਸ ਗੱਲ ਦਾ ਸਭ ਨੂੰ ਪਤਾ ਸੀ, ਭਾਵੇਂ ਕਿਸੇ ਆਉਂਦੇ ਜਾਂਦੇ ਰਾਹੀ ਤੋਂ ਪੁੱਛ ਲਓ। ਪਰ ਸ਼ੇਰ ਸਿੰਘ ਦੇ ਰਾਜ ਸਮੇਂ ਸੰਧਾਂ ਵਾਲੇ ਅਜੀਤ ਸਿੰਘ ਮੁੜ ਪੰਜਾਬ ਆ ਗਿਆ। ਇਸ ਤਰ੍ਹਾਂ ਉਸਨੇ ਹਾਰੀ ਹੋਈ ਬਾਜੀ ਮੁੜ ਕੇ ਜਿੱਤ ਲਈ ਅਤੇ ਉਹ ਕਿਸੇ ਬਹਾਦਰ ਇਸਤਰੀ ਦਾ ਜਣਿਆ ਪੁੱਤਰ ਸੀ। ਕਵੀ ਕਹਿੰਦਾ ਕਿ ਅਜੀਤ ਸਿੰਘ ਅਲੀ ਅਕਬਰ ਦੇ ਬਰਾਬਰ ਦਾ ਬਹਾਦਰ ਸੀ ਬਹਾਦਰ ਸੀ, ਜਿਸ ਨੇ ਆਪਣੇ ਬਾਪ ਨੂੰ ਕਾਲੇ ਪਾਣੀ ਤੋਂ ਵਾਪਸ ਲਿਆਂਦਾ। ਇਸੇ ਤਰ੍ਹਾਂ ਉਹ ਆਪਣੇ ਪਰਿਵਾਰ ਸਮੇਤ ਦੇਸ਼ ਨਿਕਾਲੇ ਤੋਂ ਪਰਤ ਆਇਆ ਸੀ। ਹਾਂਜੀ, ਅੱਗੇ ਹੈਗਾ ਸ਼ਾਹ ਮੁਹੰਮਦ ਮਾਰ ਕੇ ਲੁਧਿਆਣਾ ਫੌਜਾਂ ਦਿੱਲੀ ਦੇ ਵਿੱਚ ਉਤਾਰੀਆਂ ਜੀ। ਝੰਡੇ ਨਿਕਲੇ ਕੂਚ ਦਾ ਹੁਕਮ ਹੋਇਆ, ਚੜ੍ਹੇ ਸੂਰਮੇ ਸਿੰਘ ਦਲੇਰ ਮੀਆਂ। ਚੜ੍ਹੇ ਪੁੱਤਰ ਸਰਦਾਰਾਂ ਦੇ ਸ਼ੈਲ ਬਾਂਕੇ, ਜੈਸੇ ਬੇਲੀਓਂ ਨਿਕਲਦੇ ਸ਼ੇਰ ਮੀਆਂ। ਚੜ੍ਹੇ ਸਭ ਮਝੇਲ ਦੁਆਬੀਓਂ ਜੀ, ਜਿਨ੍ਹਾਂ ਕਿਲ੍ਹੇ ਨਿਭਾਏ ਨੇ ਢੇਰ ਮੀਆਂ। ਸ਼ਾਹ ਮੁਹੰਮਦ ਚੜ੍ਹੇ ਜੰਬੂਰਖਾਨੇ, ਹੋਇਆ ਹੁਕਮ ਨਾ ਲਾਵਦਾ ਦੇਰ ਮੀਆਂ। ਜੰਬੂਰਖਾਨੇ ਕੀ ਹੋ ਗਿਆ? ਜਿਹੜੇ ਕਿ ਇਹ ਤੋਪਖਾਨੇ ਜੰਬੂਰਕ ਹੈ, ਊਠ ਦੀ ਪਿੱਠ ਉੱਤੇ ਲੱਦੀ ਹੋਈ ਤੋ ਹੌਲੀ ਜਿਹੀ ਤੋਪ। ਹਾਂਜੀ, ਇਹਨਾਂ ਸਤਰਾਂ ਦੇ ਵਿੱਚ ਦਰਬਾਰ ਦੇ ਵਿੱਚ ਫੈਲੀ ਬੁਰਸ਼ਾਗਰਦੀ, ਸਿੰਘਾਂ ਤੇ ਅੰਗਰੇਜ਼ਾਂ ਦੀਆਂ ਲੜਾਈਆਂ, ਪੰਜਾਬ ਉੱਪਰ ਅੰਗਰੇਜ਼ਾਂ ਦੇ ਕਬਜ਼ਾ ਹੋਣ ਦਾ ਬੜੇ ਹੀ ਕਰੁਣਾਮਈ ਢੰਗ ਨਾਲ ਵਰਣਨ ਹੈ। ਅਤੇ ਇਹਨਾਂ ਸਤਰਾਂ ਵਿੱਚ ਕਵੀ ਸਿੱਖ ਫੌਜ ਦੀ ਅੰਗਰੇਜ਼ਾਂ ਵਿਰੁੱਧ ਚੜ੍ਹਾਈ ਦਾ ਦ੍ਰਿਸ਼ ਪੇਸ਼ ਕਰਦਾ। ਕਵੀ ਲਿਖਦਾ ਕਿ ਜਦੋਂ ਸਿੱਖ ਫੌਜ ਨੂੰ ਅੰਗਰੇਜ਼ਾਂ ਵਿਰੁੱਧ ਚੜ੍ਹਾਈ ਦਾ ਹੁਕਮ ਹੋਇਆ ਤਾਂ ਸਿੱਖ ਸਰਦਾਰ ਸੋਚ ਰਹੇ ਸੀ ਕਿ ਹਮਲਾ ਕਰਕੇ ਪਹਿਲਾਂ ਉਹ ਅੰਗਰੇਜ਼ਾਂ ਤੋਂ ਲੁਧਿਆਣਾ ਖੋਹ ਲੈਣਗੇ, ਫਿਰ ਰਾਹ ਦੇ ਵਿੱਚ ਜਿੱਤਾਂ ਪ੍ਰਾਪਤ ਕਰਦੇ ਹੋਏ ਦਿੱਲੀ ਦੇ ਵਿੱਚ ਫੌਜਾਂ ਲਿਜਾ ਉਤਾਰਨਗੇ। ਚੜ੍ਹਾਈ ਕਰਨ ਦਾ ਹੁਕਮ ਹੋਣ 'ਤੇ ਸਿੱਖ ਫੌਜਾਂ ਝੰਡੇ ਲੈ ਕੇ ਲੜਾਈ ਲਈ ਚੱਲ ਪਈਆਂ। ਸਿੱਖ ਫੌਜਾਂ ਦੇ ਵੱਡੇ ਵੱਡੇ ਸੂਰਮੇ ਅਤੇ ਦਲੇਰ ਜਵਾਨਾਂ ਨੇ ਅੰਗਰੇਜ਼ਾਂ ਵਿਰੁੱਧ ਚੜ੍ਹਾਈ ਕਰਤੀ। ਇਸ ਦੇ ਵਿੱਚ ਸ਼ਾਮਲ ਵੱਡੇ ਵੱਡੇ ਸਰਦਾਰ ਅਤੇ ਸੁੰਦਰ ਜਵਾਨ ਪੁੱਤਰ ਇਸ ਤਰ੍ਹਾਂ ਦਿਖਾਈ ਦਿੰਦੇ ਸੀ ਜਿਵੇਂ ਜੰਗਲ ਵਿੱਚੋਂ ਸ਼ੇਰ ਨਿਕਲਦੇ ਨੇ। ਇਹਨਾਂ ਫੌਜਾਂ ਵਿੱਚ ਮਾਝੇ ਅਤੇ ਦੁਆਬੇ ਦੇ ਉਹ ਬਹਾਦਰ ਵੀ ਸ਼ਾਮਿਲ ਸੀ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦਿਆਂ ਵੱਡੇ ਵੱਡੇ ਕਿਲ੍ਹਿਆਂ ਨੂੰ ਫਤਿਹ ਕੀਤਾ। ਕਵੀ ਕਹਿੰਦਾ ਕਿ ਫੌਜ ਦੇ ਨਾਲ ਜੰਬੂਰ ਖਾਨਾ ਵੀ ਚੱਲ ਪਿਆ ਅਤੇ ਇਸ ਤਰ੍ਹਾਂ ਸਿੱਖ ਫੌਜਾਂ ਨੂੰ ਹੁਕਮ ਹੋਇਆ ਤਾਂ ਉਹ ਉਹਨਾਂ ਤੁਰਦਿਆਂ ਜਰਾ ਵੀ ਦੇਰ ਨਾ ਲਾਈ। ਅੱਗੇ ਹੈਗਾ, ਸੁਣ ਕੇ ਖਬਰ ਫਿਰੰਗੀ ਦੇ ਚੜ੍ਹੇ ਸਭੇ ਫੌਜਾਂ ਬੇਮੁਹਾਰੀਆਂ ਹੋਏ ਤੁਰ ਹੋਏ ਤੁਰੀਆਂ। ਫੇਰ ਵਾਰ ਕੁਵਾਰ ਨਾ ਕਿਸੇ ਡਿੱਠਾ, ਇੱਕ ਦੂਸਰੇ ਤੋਂ ਪਿੱਛੇ ਲੱਗ ਟੁਰੀਆਂ। ਅੱਗੇ ਤੋਪਾਂ ਦੇ ਧਣੀ ਵੀ ਹੈਨ ਗੋਰੇ, ਬੰਗਾ ਪਹਿਨ ਖਲੋਤੀਆਂ ਨਹੀਂ ਕੁੜੀਆਂ। ਸ਼ਾਹ ਮੁਹੰਮਦ ਦਾ ਵਰਜਦੇ ਜਾਂਦਿਆਂ ਨੂੰ ਫੌਜਾਂ ਹੋ ਮੁਹਾਣੀਆਂ ਕਦੋਂ ਮੁੜੀਆਂ। ਬੇਮੁਹਾਰੀਆਂ ਹੋ ਗਏ ਬੇਕਾਬੂ, ਵਾਰ ਕੁਵਾਰ ਚੰਗਾ ਮਾੜਾ ਦਿਨ, ਤੋਪਾਂ ਦੇ ਧਣੀ ਤੋਪਾਂ ਚਲਾਉਣ ਦੇ ਮਾਹਰ। ਹਾਂਜੀ, ਸਿੱਖ ਫੌਜਾਂ ਵਿਆਖਿਆ ਦੇ ਵਿੱਚ ਸਿੱਖ ਫੌਜਾਂ ਫਿਰੰਗੀਆਂ ਦੀ ਆਪਣੇ ਰਾਜ ਦਰ ਵਿਰੁੱਧ ਛੇੜਖਾ ਛੇੜਛਾੜ ਦੀ ਖਬਰ ਸੁਣ ਕੇ ਉਹਨਾਂ ਦਾ ਮੂੰਹ ਭੰਨਣ ਲਈ ਬੇਮੁਹਾਰੀਆਂ ਹੋ ਕੇ ਤੁਰ ਪਈਆਂ। ਸਿੱਖ ਫੌਜਾਂ ਨੇ ਤੁਰਨ ਵੇਲੇ ਵਾਰ ਕੁਵਾਰ ਨਹੀਂ ਸੀ ਦੇਖਿਆ, ਉਹ ਇੱਕ ਦੂਜੇ ਤੋਂ ਮੋਹਰੇ ਹੋ ਕੇ ਤੁਰ ਪਈਆਂ। ਅੱਗੋਂ ਉਹਨਾਂ ਦਾ ਜਿਨ੍ਹਾਂ ਨਾਲ ਮੁਕਾਬਲਾ ਸੀ ਉਹ ਵੀ ਤੋਪਾਂ ਦੇ ਧਣੀ ਗੋਰੇ ਸੀ, ਉਹ ਕੋਈ ਬੰਗਾ ਪਹਿਨ ਕੇ ਕੁੜੀਆਂ ਨੂੰ ਨਹੀਂ ਸਨ ਖਲੋਤੀਆਂ। ਕਵੀ ਕਹਿੰਦਾ ਕਿ ਚੜ੍ਹਾਈ ਕਰ ਰਹੀਆਂ ਫੌਜਾਂ ਨੂੰ ਵਰਜਣਾ ਬਹੁਤ ਔਖਾ ਸੀ, ਕਿਉਂਕਿ ਫੌਜਾਂ ਜਿੱਧਰ ਮੂੰਹ ਕਰਕੇ ਚੱਲ ਪੈਣ ਉੱਧਰੋਂ ਫਿਰ ਨਹੀਂ ਸੀ ਮੁੜਦੀਆਂ। ਅੱਗੇ ਹੈਗਾ, ਮੁੜ ਕੇ ਫੇਰ ਫਿਰੰਗੀਆਂ ਜ਼ੋਰ ਕੀਤਾ, ਲਟਾਦਾਰ ਗੋਲੇ ਜਦੋਂ ਆਣ ਛੁੱਟੇ, ਉੱਡੀ ਰਾਲ ਤੇ ਚਾਂਦਰਾਂ ਚਾਦਰਾਂ ਕੜਕੀਆਂ ਨੀ, ਕੈਰਵਾਂ ਪਾਂਡਵਾਂ ਦੇ ਜੈਸੇ ਬਾਣ ਛੁੱਟੇ। ਜਦੋਂ ਡਿੱਠੇ ਨੀ ਹੱਥ ਫਿਰੰਗੀਆਂ ਦੇ, ਉੱਥੇ ਕਈਆਂ ਦੇ ਆਣ ਪ੍ਰਾਣ ਟੁੱਟੇ। ਸ਼ਾਹ ਮੁਹੰਮਦ ਦਾ ਇੱਕ ਸੌ ਤੇਈ ਤੋਪਾਂ ਤੋਸ਼ੇਖਾਨੇ ਫਿਰੰਗੀਆਂ ਆਣ ਲੁੱਟੇ। ਚਾਦਰਾਂ ਲੋਹੇ ਦੀਆਂ ਚਾਦਰਾਂ ਦੇ ਬਣੇ ਤੋਪਾਂ ਦੇ ਮੂੰਹ, ਤੋਸ਼ੇਖਾਨੇ ਰਸਦਖਾਨਾ। ਹਾਂਜੀ, ਇਹਨਾਂ ਸਤਰਾਂ ਵਿੱਚ ਪਹਾੜਾਂ ਸਿੰਘ ਤੋਂ ਸਿੰਘ ਤੋਂ ਸਿੱਖਾਂ ਵੱਲ ਮੈਦਾਨ ਛੱਡਣ ਦੀ ਸੂਹ ਪ੍ਰਾਪਤ ਕਰਕੇ ਹਾਰ ਕੇ ਫੌਜ ਭੱਜੇ ਜਾਂਦੇ ਗੋਰਿਆਂ ਵੱਲੋਂ ਮੁੜ ਮੈਦਾਨ ਸਾਂਭਣ ਦਾ ਜ਼ਿਕਰ ਹੈ। ਪਹਾੜਾ ਸਿੰਘ ਤੋਂ ਸੂਹ ਪ੍ਰਾਪਤ ਕਰਕੇ ਗੋਰੇ ਮੁੜ ਪਏ ਤੇ ਮੈਦਾਨ ਮੁੜ ਸੰਭਾਲ ਲਿਆ। ਹੁਣ ਫਿਰ ਲਟਾਦਾਰ ਗੋਲੇ ਚੱਲਣ ਲੱਗੇ, ਖੂਬ ਬਰੂਦ ਉੱਡਿਆ ਤੇ ਤੋਪਾਂ ਦੀਆਂ ਚਾਦਰਾਂ ਕੜਕੀਆਂ, ਜਿਸ ਤਰ੍ਹਾਂ ਮਹਾਰਾ ਮਹਾਭਾਰਤ ਦੀ ਲੜਾਈ ਦੇ ਵਿੱਚ ਕੌਰਵਾਂ ਪਾਂਡਵਾਂ ਦੇ ਬਾਣ ਛੁੱਟੇ ਸੀ। ਇਸ ਸਮੇਂ ਫਿਰੰਗੀਆਂ ਨੇ ਬੜਾ ਜ਼ੋਰਦਾਰ ਹਮਲਾ ਕੀਤਾ। ਉਹਨਾਂ ਦੇ ਸਖਤ ਹੱਥ ਦੇਖ ਕੇ ਕਈਆਂ ਦੇ ਪ੍ਰਾਣ ਛੁੱਟ ਗਏ। ਅੰਗਰੇਜ਼ਾਂ ਨੇ ਹੁਣ ਇੱਕ ਤਾਂ ਮੈਦਾਨ ਫਤਿਹ ਕਰ ਲਿਆ ਅਤੇ ਨਾਲ ਹੀ ਸਿੱਖਾਂ ਦੇ ਪਿੱਛੇ ਇੱਕ ਸੌ ਤੇਈ ਤੋਪਾਂ ਤੇ ਰਸਦ ਦਾ ਸਮਾਨ ਲੁੱਟ ਲਿਆ।
ਅੱਗੇ ਹੈਗਾ, ਜਦੋਂ ਪਿਆ ਹਰਾਸ ਤੇ ਕਰਨ ਗੱਲਾਂ ਮੁੰਡੇ ਘੋੜ ਚੜ੍ਹੇ ਨਵੇਂ ਛੋਕਰੇ ਜੀ, ਅੱਧੀ ਰਾਤ ਨੂੰ ਉੱਠ ਕੇ ਖਿਸਕ ਤੁਰੀਏ, ਕਿੱਥੋਂ ਪਏ ਗੋਰੇ ਸਾਨੂੰ ਓਪਰੇ ਜੀ, ਵਾਹੀ ਕਰਦੇ ਤੇ ਰੋਟੀਆਂ ਖੂਬ ਖਾਂਦੇ, ਅਸੀਂ ਕਿਹਨਾਂ ਦੇ ਹਾਂ ਪੁੱਤ ਪੋਤਰੇ ਜੀ, ਸ਼ਾਹ ਮੁਹੰਮਦ ਦਾ ਖੂਹ ਤੇ ਮਿਲਖ ਵਾਲੇ, ਅਸੀਂ ਦੱਬ ਕੇ ਲਵਾਂਗੇ ਜੋਤਰੇ ਜੀ। ਹਰਾਸ ਹੋ ਗਿਆ ਲੜਾਈ ਦੀ ਠੰਡੀ ਪੈਣਾ, ਮਿਲਖ ਜਾਇਦਾਦ। ਹਾਂਜੀ, ਇਹਨਾਂ ਸਤਰਾਂ ਵਿੱਚ ਕਵੀ ਫੇਰੂ ਸ਼ਹਿਰ ਦੀ ਲੜਾਈ ਦੇ ਵਿੱਚ ਹਾਰੀਆਂ ਸਿੱਖ ਫੌਜਾਂ ਦੀ ਢਹਿੰਦੀ ਕਲਾ ਦਾ ਜ਼ਿਕਰ ਕਰਦਾ। ਵਿਆਖਿਆ ਦੇ ਵਿੱਚ ਫੇਰੂ ਸ਼ਹਿਰ ਦੇ ਮੈਦਾਨ ਦੇ ਵਿੱਚ ਹਾਰੀਆਂ ਹੋਈਆਂ ਸਿੱਖ ਫੌਜਾਂ ਬੜੀ ਗਿਰਾਵਟ ਦਾ ਸ਼ਿਕਾਰ ਹੋ ਗਈਆਂ। ਫੇਰੂ ਸ਼ਹਿਰ ਦੇ ਮੈਦਾਨ ਵਿੱਚ ਹਾਰੀਆਂ ਹੋਈਆਂ ਸਿੱਖ ਫੌਜਾਂ ਬੜੀ ਗਿਰਾਵਟ ਦਾ ਸ਼ਿਕਾਰ ਹੋ ਗਈਆਂ। ਜਿਹੜੇ ਛੋਕਰੇ ਛੋਕਰੇ ਨਵੇਂ ਨਵੇਂ ਭਰਤੀ ਹੋਏ ਸੀ, ਮਤਲਬ ਕਿ ਲੜਕੇ, ਉਹਨਾਂ ਦੇ ਵਿੱਚ ਇਸ ਹਾਰ ਕਾਰਨ ਬੜੀ ਮਾਨਸਿਕ ਗਿਰਾਵਟ ਆ ਗਈ। ਉਹ ਸੋਚ ਰਹੇ ਸੀ ਕਿ ਸਾਡੇ ਲਈ ਤਾਂ ਇਹੋ ਹੀ ਚੰਗਾ ਕਿ ਅੱਧੀ ਰਾਤ ਨੂੰ ਫੌਜ ਦੇ ਵਿੱਚੋਂ ਖਿਸਕ ਕੇ ਘਰਾਂ ਨੂੰ ਚਲੇ ਜਾਈਏ, ਇਹ ਗੋਰੇ ਸਾਨੂੰ ਕਿੱਥੋਂ ਆ ਪਏ ਨੇ, ਕਿਉਂਕਿ ਸਾਡੇ ਪਿਓ ਦਾਦਿਆਂ ਦੀ ਜਾਇਦਾਦ ਬਥੇਰੀ ਹੈ, ਖਾਣ ਪੀਣ ਲਈ ਬਥੇਰਾ, ਇਸ ਲਈ ਸਾਨੂੰ ਲੜਨ ਜਾਂ ਮਰਨ ਦੀ ਜ਼ਰੂਰਤ ਨਹੀਂ, ਅਸੀਂ ਆਪਣੇ ਘਰ ਬਹਿ ਕੇ ਹਲ ਵਾਹਾਂਗੇ ਅਤੇ ਰੋਟੀਆਂ ਖਾਵਾਂਗੇ। ਅਗਲਾ ਹੈਗਾ, ਹਾਂਜੀ, ਸ਼ਾਹ ਮੁਹੰਮਦ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂ ਲਹੂ ਨਿਚੋੜ ਸੁੱਟੇ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਬਾਦਸ਼ਾਹੀ ਫੌਜਾਂ ਭਾਰੀਆਂ ਨੀ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿੱਡੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੀ, ਸਣੇ ਆਦਮੀ ਗੋਲੀਆਂ ਨਾਲ ਉੱਡਣ, ਹਾਥੀ ਢਾਉਂਦੇ ਸਣੇ ਅੰਬਾਰੀਆਂ ਨੀ, ਸ਼ਾਹ ਮੁਹੰਮਦ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੀ। ਹਾਂਜੀ, ਜੰਗ ਹਿੰਦ ਪੰਜਾਬ ਦਾ ਮਤਲਬ ਕਿ ਕਵੀ ਨੇ ਸਿੰਘਾਂ ਤੇ ਅੰਗਰੇਜ਼ਾਂ ਲੜਾਈਆਂ ਨੂੰ ਜੰਗ ਹਿੰਦ ਪੰਜਾਬ ਦਾ ਕਿਹਾ। ਤੇਗਾਂ ਮਾਰੀਆਂ ਬਹਾਦਰੀ ਦਿਖਾਉਣੀ, ਅੰਬਾਰੀਆਂ ਹੁੰਦਿਆਂ ਸਰਕਾਰ ਮਹਾਰਾਜਾ ਰਣਜੀਤ ਸਿੰਘ। ਹਾਂਜੀ, ਇਹਨਾਂ ਸਤਰਾਂ ਵਿੱਚ ਕਵੀ ਸਿੱਖਾਂ ਦੀ ਬਹਾਦਰੀ ਦੀ ਪ੍ਰਸ਼ੰਸਾ ਕਰਦਿਆਂ ਹੋਇਆਂ ਕਹਿੰਦਾ ਕਿ ਉਹਨਾਂ ਦੀ ਅੰਗਰੇਜ਼ਾਂ ਵਿਰੁੱਧ ਜੰਗ ਦੇ ਵਿੱਚ ਹਾਰ ਮਹਾਰਾਜਾ ਰਣਜੀਤ ਸਿੰਘ ਵਰਗੇ ਸੁਯੋਗ ਆਗੂ ਦੀ ਅਣਹੋਂਦ ਕਾਰਨ ਹੋਈ ਆ। ਸ਼ਾਹ ਮੁਹੰਮਦ ਸਿੰਘਾਂ ਤੇ ਅੰਗਰੇਜ਼ਾਂ ਦੀਆਂ ਲੜਾਈਆਂ, ਅਣਹੋਂਦ ਮਤਲਬ ਕਿ ਨਾ ਹੋਣ ਕਾਰਨ, ਲੜਾਈਆਂ ਸੰਬੰਧੀ ਆਪਣਾ ਫੈਸਲਾ ਦਿੰਦਿਆਂ ਹੋਇਆਂ ਕਹਿੰਦਾ ਕਿ ਇਹ ਹਿੰਦ ਪੰਜਾਬ ਦਾ ਜੰਗ ਸੀ। ਅੰਗਰੇਜ਼ੀ ਰਾਜ ਤੇ ਸਿੱਖ ਰਾਜ ਦੋਹਾਂ ਫੌ ਪਾਤਸ਼ਾਹੀਆਂ ਦੀਆਂ ਫੌਜਾਂ ਬਹੁਤ ਭਾਰੀਆਂ ਸੀ। ਖਾਲਸਾ ਫੌਜ ਇੰਨੀ ਬਹਾਦਰੀ ਨਾਲ ਲੜੀ ਕਿ ਜੇਕਰ ਮਹਾਰਾਜਾ ਰਣਜੀਤ ਸਿੰਘ ਜਿਉਂਦਾ ਹੁੰਦਾ ਤਾਂ ਉਹ ਖੁਸ਼ ਹੋ ਕੇ ਸਿੰਘਾਂ ਨੂੰ ਇਨਾਮ ਦੇ ਕੇ ਉਹਨਾਂ ਦੀ ਬਹਾਦਰੀ ਦਾ ਮੁੱਲ ਪਾਉਂਦਾ। ਜੰਗ ਇੰਨੀ ਭਿਆਨਕ ਸੀ ਕਿ ਆਦਮੀ ਗੋਲੀਆਂ ਨਾਲ ਹੀ ਉੜਦੇ ਜਾਂਦੇ ਅਤੇ ਹਾਥੀ ਆਪਣੇ ਹੋਦਿਆਂ ਸਮੇਤ ਹੀ ਢਹਿ ਰਹੇ ਸੀ। ਕਵੀ ਕਹਿੰਦਾ ਕਿ ਖਾਲਸਾ ਫੌਜਾਂ ਤਾਂ ਜਿੱਤੀਆਂ ਪਈਆਂ ਸੀ, ਪਰ ਉਹਨਾਂ ਦੀ ਹਾਰ ਕੇਵਲ ਇਸ ਕਰਕੇ ਹੋਈ ਕਿਉਂਕਿ ਉਹਨਾਂ ਦੀ ਅਗਵਾਈ ਮਹਾਰਾਜਾ ਰਣਜੀਤ ਸਿੰਘ ਵਰਗੇ ਬਹਾਦਰ ਤੇ ਕਦਰਦਾਨ ਵਿਅਕਤੀ ਦੇ ਹੱਥ ਦੇ ਵਿੱਚ ਨਹੀਂ ਸੀ। ਹਾਂਜੀ, ਅੱਗੇ ਸਾਰ ਹੈ ਰਚਨਾ ਦਾ।